ਢਿੱਲੋਂ ਸਾਹਿਬ, Smart Meter ਜਿਨ੍ਹਾਂ ਨੂੰ ਲੈ ਕੇ ਵਿਰੋਧ ਵੀ ਹੋਇਆ, ਖਾਸ ਤੌਰ ਦੇ ਉੱਤੇ ਕਿਸਾਨ ਵੀ ਇਹਦੇ ਲਈ ਅੱਗੇ ਆਏ ਕਿ Smart Meter ਨਹੀਂ ਲੱਗਣੇ ਚਾਹੀਦੇ ਕਿਉਂਕਿ Smart Meter ਵਾਧੂ ਦਾ ਖਰਚਾ ਕਰਨਗੇ, ਇਹਨਾਂ ਨੂੰ ਕੰਟਰੋਲ ਕਰਨਾ ਬੜੀ ਦੂਰ ਦੀ ਗੱਲ ਆ, ਬਿੱਲ ਵੀ ਕਹਿੰਦੇ ਜੀ ਪੂਰਾ ਉਸ ਹਿਸਾਬ ਨਾਲ ਆਉਂਦਾ, ਇੱਕ ਤਰ੍ਹਾਂ ਦੇ prepaid meter ਨੇ।
ਹਾਂਜੀ,
ਕਿ ਜੇਕਰ ਤੁਸੀਂ ਪਹਿਲਾਂ ਵਾਲੀ ਪਿਰਤ ਦੇ ਉੱਤੇ ਹੀ ਆਉਣਾ ਸੀਗਾ ਤਾਂ ਫਿਰ ਦੂਜੇ ਲੋਕਾਂ ਦੇ ਕੁਛ ਕੁ ਦੇ ਉਹ ਮੀਟਰ ਕਿਉਂ ਲਾਏ ਗਏ?
ਫਿਰ ਜਿਨ੍ਹਾਂ ਲੋਕਾਂ ਦੇ ਉੱਤੇ ਇਹ 12 ਲੱਖ ਲਾਤੇ ਤੇ ਦੂਜਿਆਂ ਦੇ ਹੁਣ ਤੁਸੀਂ ਦੁਬਾਰਾ ਸੁਧਾਰਨੇ ਸ਼ੁਰੂ ਕਰਤੇ, ਫਿਰ ਜਿਨ੍ਹਾਂ ਦਾ ਬਿੱਲ ਵੱਧ ਆਊਗਾ ਚੀਕਾਂ ਤਾਂ ਮਾਰਨਗੇ। ਮੇਰਾ ਖਿਆਲ ਬਿਜਲੀ ਬੋਰਡ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ 12 ਲੱਖ Smart Meter ਲਾਉਣ ਤੋਂ ਬਾਅਦ ਹੁਣ ਤੁਹਾਨੂੰ ਕਿਹੜੇ ਬਿੱਲੇ ਨੇ ਰਾਹ ਜਾਂਦੇ ਹੀ ਕੱਟ ਲਿਆ ਕਿ ਤੁਸੀਂ ਹੁਣ ਪੁਰਾਣਾ ਸਿਸਟਮ ਤੇ ਆ ਗਏ ਹੋ।
ਢਿੱਲੋਂ ਸਾਹਿਬ, Smart Meter ਜਿਨ੍ਹਾਂ ਨੂੰ ਲੈ ਕੇ ਵਿਰੋਧ ਵੀ ਹੋਇਆ, ਖਾਸ ਤੌਰ ਦੇ ਉੱਤੇ ਕਿਸਾਨ ਵੀ ਇਹਦੇ ਲਈ ਅੱਗੇ ਆਏ ਕਿ Smart Meter ਨਹੀਂ ਲੱਗਣੇ ਚਾਹੀਦੇ ਕਿਉਂਕਿ Smart Meter ਵਾਧੂ ਦਾ ਖਰਚਾ ਕਰਨਗੇ, ਇਹਨਾਂ ਨੂੰ ਕੰਟਰੋਲ ਕਰਨਾ ਬੜੀ ਦੂਰ ਦੀ ਗੱਲ ਆ, ਬਿੱਲ ਵੀ ਕਹਿੰਦੇ ਜੀ ਪੂਰਾ ਉਸ ਹਿਸਾਬ ਨਾਲ ਆਉਂਦਾ, ਇੱਕ ਤਰ੍ਹਾਂ ਦੇ prepaid meter ਨੇ।
ਹਾਂਜੀ,
ਤਾਂ Smart Meter ਇਹਨਾਂ ਨੇ ਕਹਿੰਦੇ ਜੀ 12 ਕੁ ਲੱਖ ਲਾਤੇ, ਪਰ ਉਦੋਂ ਬਾਅਦ ਦੇ ਵਿੱਚ ਫਿਰ ਜਿਹੜੇ ਸਧਾਰਨ ਮੀਟਰ ਹੁੰਦੇ ਨੇ, ਆਮ ਰੂਟੀਨ 'ਚ ਲੱਗਣ ਵਾਲੇ ਮੀਟਰ ਹੁੰਦੇ ਨੇ, ਉਹ ਲਾਉਣੇ ਸ਼ੁਰੂ ਕਰਤੇ ਆ ਜੀ। ਤੇ ਫਿਰ ਹੁਣ ਸਵਾਲ ਇਹ ਹੈ ਕਿ ਜੇਕਰ ਤੁਸੀਂ ਪਹਿਲਾਂ ਵਾਲੀ ਪਿਰਤ ਦੇ ਉੱਤੇ ਹੀ ਆਉਣਾ ਸੀਗਾ ਤਾਂ ਫਿਰ ਦੂਜੇ ਲੋਕਾਂ ਦੇ ਕੁਛ ਕੁ ਦੇ ਉਹ ਮੀਟਰ ਕਿਉਂ ਲਾਏ ਗਏ?
12 ਲੱਖ ਕਨੈਕਸ਼ਨਾਂ ਤੇ ਲੱਗੇ ਨੇ, ਕਨੈਕਸ਼ਨ ਤਾਂ ਬਹੁਤ ਜ਼ਿਆਦਾ ਹੈ। ਫਿਰ ਜਿਨ੍ਹਾਂ ਲੋਕਾਂ ਦੇ ਉੱਤੇ ਇਹ 12 ਲੱਖ ਲਾਤੇ ਤੇ ਦੂਜਿਆਂ ਦੇ ਹੁਣ ਤੁਸੀਂ ਦੁਬਾਰਾ ਸੁਧਾਰਨੇ ਸ਼ੁਰੂ ਕਰਤੇ, ਫਿਰ ਜਿਨ੍ਹਾਂ ਦਾ ਬਿੱਲ ਵੱਧ ਆਊਗਾ ਚੀਕਾਂ ਤਾਂ ਮਾਰਨਗੇ। ਪਤਾ ਨਹੀਂ ਬਿਜਲੀ ਬੋਰਡ ਇਸ ਮਾਮਲੇ ਦੇ ਵਿੱਚ ਸਪਸ਼ਟ ਕਿਉਂ ਨਹੀਂ। ਮੈਂ ਬਿਜਲੀ ਬੋਰਡ ਦੇ ਕੁਝ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸਲ ਦੇ ਵਿੱਚ ਲੋਕ ਸਮਾਰਟ ਮੀਟਰਾਂ ਦਾ ਵਿਰੋਧ ਕਰਦੇ ਆ। ਹੁਣ ਜਿਹੜੇ 12 ਲੱਖ ਦੇ ਤੁਸੀਂ ਲਾਤਾ, ਇੱਕ ਦੇ 12 ਲੱਖ Smart Meter ਲੱਗਿਆ ਵਾ, 10 ਘਰ ਛੱਡ ਕੇ ਉੱਥੇ ਸਿੰਪਲ ਮੀਟਰ ਲੱਗਿਆ, ਇਹਦਾ ਮਤਲਬ ਉਹਨਾਂ ਦੀ ਖਪਤ 'ਚ ਕੋਈ ਫਰਕ ਆਏਗਾ? ਇਹ ਚੀਜ਼ ਨੂੰ ਅਸੀਂ ਸਮਝਦੇ ਕਿਉਂ ਨਹੀਂ? ਇਹ ਬਹੁਤ ਵੱਡੀ ਗੱਲ ਹੈ। ਮੇਰਾ ਖਿਆਲ ਬਿਜਲੀ ਬੋਰਡ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ 12 ਲੱਖ Smart Meter ਲਾਉਣ ਤੋਂ ਬਾਅਦ ਹੁਣ ਤੁਹਾਨੂੰ ਕਿਹੜੇ ਬਿੱਲੇ ਨੇ ਰਾਹ ਜਾਂਦੇ ਹੀ ਕੱਟ ਲਿਆ ਕਿ ਤੁਸੀਂ ਹੁਣ ਪੁਰਾਣਾ ਸਿਸਟਮ ਤੇ ਆ ਗਏ ਹੋ? ਇਹਦਾ ਖਪਤਕਾਰਾਂ ਨੂੰ ਸਪਸ਼ਟ ਕਰੋ, ਦੋਨਾਂ ਮੀਟਰਾਂ ਦੀ ਖਪਤ ਇੱਕੋ ਜਿਹੀ ਸ਼ੋਅ ਹੁੰਦੀ ਹੈ ਜਾਂ ਨਹੀਂ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।